ਉਹ ਕੌਣ ਹੈ ਜੀ? ਤੇ ਤੁਸੀਂ ਸਾਡੇ ਨਾਲ ਹੀ ਜਾਣਾ ਹੈ। ਓਏ ਪੱਤਰਕਾਰ ਆ ਗਏ, ਬੜੇ ਸ਼ੈਤਾਨ ਪੱਤਰਕਾਰ ਆ।
ਮੈਨੂੰ ਨਾ ਦੱਸਣਾ, ਇੰਜ ਹੀ ਹੋਣਾ ਵਾ। ਜਿੱਥੇ ਤੁਸੀਂ ਪਰਦਾ ਰੱਖਣਾ, ਉੱਥੇ ਪਹੁੰਚੇ ਕਰਨਾ।
ਮਾੜੇ ਜਿਹੇ ਕੈਮਰੇ ਕਰੀਏ ਬੰਦ, 2 ਮਿੰਟ ਕੈਮਰੇ ਬੰਦ।
ਨਹੀਂ, ਕੈਮਰੇ ਬੰਦ ਕਰ ਦੋ ਯਾਰ, ਬੜੇ ਭਰਾ ਜੇ ਮੇਰੇ।
ਕੈਮਰੇ ਬੰਦ ਕਰ। ਚਲੋ ਮਾਰ
ਕੋਈ ਪਰਿਵਾਰਕ ਮਸਲਾ ਕੋਈ ਨਹੀਂ।
ਨਹੀਂ ਦੇਖੋ।
ਕਰਦੇ ਪਿਆ। ਤੁਹਾਨੂੰ ਮੌਕਾ ਦੇਵਾਂਗੇ ਜੀ।
ਨਹੀਂ, ਨਹੀਂ, ਕੋਈ ਗੱਲ ਨਹੀਂ।
2 ਮਿੰਟ ਯਾਰ, 2 ਮਿੰਟ ਤੇ ਗੱਲ ਕਰ ਲਓ।
ਕੋਈ ਨਹੀਂ, ਕੋਈ ਨਹੀਂ ਮਾਰੇ, ਕੋਈ ਨਹੀਂ।
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਅੱਜ ਤੁਸੀਂ ਯਾਦਵਿੰਦਰ ਚਾਹਲ ਦੇ ਘਰ ਪਹੁੰਚੇ ਜੋ, ਕੀ ਕਹਿਣਾ ਚਾਹੁੰਦੇ ਹੋ?
ਮਾਮਲਾ ਹੈ?
ਕਿਉਂ ਸਰ, ਅੱਜ ਕਿਉਂ ਨਾ ਪਿਆ ਫੇਰ?
ਮਾਮਲਾ ਤਾਂ ਕੋਈ ਵੀ ਨਹੀਂ।
ਪੁਰਾਣਾ ਵਰਕਰ ਹੀ ਨਾਰਾਜ਼ ਹੈ ਤੁਹਾਡਾ।
ਨਹੀਂ, ਨਹੀਂ, ਨਾਰਾਜ਼ ਨਹੀਂ ਗਾ ਯਾਰ, ਸਾਰੇ ਭਰਾ ਆ।
ਨਾਰਾਜ਼ਗੀ।
ਸਾਰੇ ਭਰਾ ਆ। ਨਹੀਂ ਨਾਰਾਜ਼ ਯਾਰ।
ਉਹਨਾਂ ਨੇ ਤੁਹਾਡੇ ਖਿਲਾਫ ਭਰੀ ਆ।
ਅੱਜ ਤੁਸੀਂ ਮਨਾਉਣ ਵਾਸਤੇ ਪਹੁੰਚੇ ਜੋ?
ਫਿਰ ਵੀ ਨਹੀਂ ਮੰਨੇ?
ਨਹੀਂ, ਨਹੀਂ, ਮੰਨੇ ਨਹੀਂ, ਮਿਲਣ ਆਏ ਹਾਂ ਅਸੀਂ, ਸਾਡਾ ਭਰਾ ਆ। ਅਸੀਂ ਇੱਥੇ ਲਾਗੇ ਵੋਟਾਂ ਕਹਿੰਦੇ ਪਏ ਹਾਂ ਤੇ ਵੇਖੋ, ਜਦੋਂ ਘਰ ਅੱਗੋਂ ਆਵੇ, ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਹੋਵੇ, ਤੇ ਉਹਦੇ ਘਰੇ ਜਾਈਦਾ ਹੀ ਆ, ਤੇ ਇਹ ਤੇ ਸਾਡਾ ਭਰਾ ਆ, ਨੌਂ ਮਾਸ ਥੋੜਾ ਵੱਖ ਹੋ ਜਾਣਾ, ਨਾਲ ਹੀ ਰਹਿਣਾ।
ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਨਾਰਾਜ਼ ਚੱਲਦੇ ਪਏ।
ਨਹੀਂ ਨਾਰਾਜ਼ ਯਾਰ, ਤੁਸੀਂ ਆਪੇ ਨਾਰਾਜ਼ ਕਰੀ ਜਾਂਦੇ ਜੀ। ਨਹੀਂ ਨਾਰਾਜ਼, ਨਹੀਂ ਨਾਰਾਜ਼, ਐਵੇਂ ਨਾ ਕਰੀ ਜਾਓ।
ਆਜ਼ਾਦ ਲੜਦੇ ਹੋ।
ਕੀ ਕਾਰਨ ਬਣਿਆ ਕਿ ਉਹਨੂੰ ਆਜ਼ਾਦ ਲੜਨਾ ਪਿਆ?
ਮੇਰੀ ਗੱਲ ਸੁਣੋ, ਲੋਕਤੰਤਰ ਹੈ, ਕੋਈ ਬੰਦਾ ਚੋਣ ਲੜ ਸਕਦਾ, ਤੁਸੀਂ ਵੀ ਖਲੋ ਜਾਓ, ਤੁਹਾਡੇ ਭਰਾ ਦੇ ਨੇ।
ਅਸੀਂ ਤਾਂ ਤੁਹਾਡੇ ਬੰਦੇ
ਮੇਰੇ ਭਰਾ।
ਹੁਣ ਤੁਹਾਡੀ ਪ੍ਰਕਿਰਿਆ ਹੀ ਬੰਦ ਹੋ ਚੁੱਕੀ ਹੈ ਹੁਣ ਤੇ।
ਉਹ ਜਿਹੜੀ ਪਾਰਟੀ ਜਿੱਤਦੀ, ਉਹ 'ਚ ਹੀ ਕੈਂਡੀਡੇਟ ਵੱਧ ਹੁੰਦੇ ਆ, ਜਿੱਥੇ ਪਾਰਟੀ ਦੀ ਜਿੱਤ ਹੋਵੇ, ਤਾਕਤ ਹੋਵੇ।
ਹੁਣ ਯਾਦਵਿੰਦਰ ਮੰਨਿਆ ਕਿ ਨਹੀਂ ਮੰਨਿਆ?
ਯਾਰ, ਸਾਡਾ ਭਰਾ ਆ, ਉਹ ਕਦੋਂ ਰੁੱਸਿਆ ਕਦੋਂ ਅਸੀਂ? ਤੁਸੀਂ ਐਵੇਂ ਕਰੀ ਜਾਂਦੇ ਜੇ, ਫਿਰ ਕੀ ਆ, ਹਰ ਬੰਦਾ ਲੜ ਸਕਦਾ ਇਲੈਕਸ਼ਨ ਹੈ।
ਵੱਟ ਜੋੜ ਲਓ ਯਾਰ।